ਆ ਦੇਖ ਲਓ ਆਪਣੀ ਲਾਡਲੀ ਦੇ, ਮੈਨੂੰ ਕਹਿੰਦੀ ਤੁਸੀਂ ਦਾਦੀ ਮੰਮਾ ਦੇ ਪਰਸ ਚੋਂ ਪੈਸੇ ਕੱਢੇ ਆ। ਨਹੀਂ, ਮੈਂ ਇਹਨੂੰ ਪੈਸੇ ਕੱਢਣ ਵਾਲਾ ਚੋਰ ਲੱਗਦਾ ਆ? ਜੇ ਮੈਨੂੰ ਕਿਸੇ ਪੈਸੇ ਦੀ ਲੋੜ ਹੋਊਗੀ, ਮੈਂ ਤੁਹਾਡੇ ਤੋਂ ਮੰਗ ਲੂੰਗਾ। ਮੈਂ ਕਿਉਂ ਕੱਢੂੰਗਾ ਦਾਦੀ ਦੇ ਪਰਸ ਚੋਂ ਪੈਸੇ?
ਹਾਂਜੀ ਵੱਡੇ ਮੰਮਾ, ਮੈਂ ਆਪ ਦੇਖਿਆ, ਵੀਰੇ ਨੇ ਦਾਦੀ ਦੇ ਪਰਸ 'ਚੋਂ ਚੋਰੀ ਕੀਤੇ ਆ ਪੈਸੇ। ਮੈਂ ਝੂਠ ਨਹੀਂ ਬੋਲਦੀ ਪਈ।
ਹੋਰ ਮੰਮੀ, ਠੀਕ ਹੋ? ਕੁਛ ਲੱਗਦਾ ਫਰਕ ਮੰਮੀ ਜੀ ਹੁਣ?
ਹਾਂ, ਹੁਣ ਤਾਂ ਮੈਨੂੰ ਆਪਣੇ ਆਪ 'ਚ ਕੁਝ ਠੀਕ ਜਿਹਾ ਲੱਗਦਾ। ਬਸ ਤੁਰਨ ਫਿਰਨ ਲੱਗ ਜਾਂ, ਫੇਰ ਕੋਈ ਟੈਨਸ਼ਨ ਨਹੀਂ।
ਕੋਈ ਨਾ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਸਭ ਕੁਝ ਠੀਕ ਹੋ ਜਾਣਾ ਆ। ਤੇ ਨਾਲੇ ਮੈਂ ਇੱਕ ਗੱਲ ਪੁੱਛਾਂ ਤੁਹਾਨੂੰ, ਜੇ ਤੁਸੀਂ ਗੁੱਸਾ ਨਾ ਕਰੋ?
ਹਾਂ ਪੁੱਤ, ਪੁੱਛ, ਕੀ ਪੁੱਛਣਾ?
ਮੰਮੀ ਜੀ, ਤੁਸੀਂ ਮੈਨੂੰ ਕਿਹਾ ਸੀ ਨਾ ਕਿ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈਗਾ, ਆਪਣੇ ਹੱਕ ਲਈ ਬੋਲਣਾ ਆ।
ਹਾਂ ਪੁੱਤ, ਤੇ ਇਹਦੇ ਵਿੱਚ ਮੈਂ ਕੀ ਮਾੜਾ ਕਹਿਤਾ?
ਮੈਂ ਤਾਂ ਇਹ ਸੀ ਮੰਮੀ ਪੁੱਛਦੀ ਵੀ ਤੁਸੀਂ ਇਹ ਗੱਲ ਮੈਨੂੰ ਦਿਲੋਂ ਕਹਿ ਰਹੇ ਹੋ ਜਾਂ ਫਿਰ ਦੀਦੀ ਨਾਲ ਮਿਲ ਕੇ ਮੇਰੇ ਕੋਲ ਇੰਸ਼ੋਰੈਂਸ ਕਰਕੇ ਤੁਸੀਂ ਮੇਰੇ ਨਾਲ ਚੰਗੇ ਬਣੇ ਹੋ?
ਨਾ ਮਨਦੀਪ, ਇਹ ਕੀ ਕਹੀ ਜਾਨੀ ਆ ਤੂੰ? ਆ ਜਿਹੜੀ ਮੈਂ ਅੱਜ ਬੈੱਡ ਤੇ ਪਈ ਆ ਨਾ, ਇਹ ਤੇਰੇ ਨਾਲ ਕੀਤੇ ਦੀ ਸਜ਼ਾ ਹੀ ਦਿੱਤੀ ਆ ਰੱਬ ਨੇ ਮੈਨੂੰ। ਜਦੋਂ ਜੋਤੀ ਮੈਨੂੰ ਕਹਿੰਦੀ ਸੀਗੀ ਨਾ ਵੀ ਭਾਬੀ ਨਾਲ ਇਦਾਂ ਨਾ ਕਰ, ਤੇ ਮੈਂ ਉਹਦੀ ਇੱਕ ਨਾ ਮੰਨੀ ਆ, ਤਾਂ ਹੀ ਰੱਬ ਨੇ ਮੈਨੂੰ ਆਹ ਦਿਨ ਦਿਖਾਇਆ। ਮੈਂ ਜਿਹਦੇ ਨਾਲ ਇੰਨਾ ਮਾੜਾ ਕਰਦੀ ਰਹੀ, ਅਖੀਰ ਨੂੰ ਮੇਰੀ ਧੀ ਨਾਲੋਂ ਵੀ ਵੱਧ ਉਹ ਮੇਰੇ ਕੰਮ ਆਈ। ਨਾਲੇ ਮੇਰਾ ਯਕੀਨ ਕਰ, ਮੈਂ ਤੇਰੇ ਨਾਲ ਬਹੁਤ ਮਾੜਾ ਕੀਤਾ, ਉਹਦੀ ਸਜ਼ਾ ਨਾ ਰੱਬ ਨੇ ਮੈਨੂੰ ਆਹ ਦੇਖ ਬੈੱਡ ਤੇ ਪਾ ਕੇ ਦੇਤੀ। ਤੇ ਮੇਰੇ ਆਹ ਹਾਲਾਤ ਜਿਨ੍ਹਾਂ ਨੇ ਮੈਨੂੰ ਆਪਣੇ ਤੇ ਬੇਗਾਨਿਆਂ ਦਾ ਪਤਾ ਲਗਾਤਾ ਨਾ, ਤੇ ਮੇਰੀ ਸਾਰੀ ਸੋਚ ਬਦਲ ਗਈ ਤੇਰੀ ਸੇਵਾ ਨੂੰ ਦੇਖ ਕੇ।
ਮੈਨੂੰ ਇੱਕ ਗੱਲ ਨਹੀਂ ਮੰਮੀ ਜੀ ਸਮਝ ਆਉਂਦੀ ਕਿ ਲੋਕ ਇੱਕੋ ਛੱਤ ਦੇ ਥੱਲੇ ਰਹਿ ਕੇ, ਇੱਕੋ ਘਰ ਵਿੱਚ ਰਹਿ ਕੇ ਇੱਕ ਦੂਜੇ ਨਾਲ ਚਲਾਕੀਆਂ ਕਿਉਂ ਕਰਦੇ ਨੇ?
ਪੁੱਤ, ਜਦੋਂ ਇੱਕ ਔਰਤ ਤੋਂ ਉਹਦੇ ਘਰ ਵਾਲੇ ਦਾ ਸਾਇਆ ਉੱਠ ਜਾਂਦਾ ਨਾ, ਤਾਂ ਸਾਰੀ ਦੁਨੀਆ ਉਸ ਔਰਤ ਨੂੰ ਨਾ ਦਬਾਉਣਾ ਚਾਹੁੰਦੀ ਆ। ਉਹਨਾਂ ਚੋਂ ਇੱਕ ਆ ਬਬਲੀ ਸੀ। ਰੱਬ ਨੇ ਮੇਰੇ ਤੇ ਤਾਂ ਵਕਤ ਦੀ ਮਾਰ ਪਾਤੀ, ਪਰ ਬਬਲੀ ਦਾ ਨਾ ਮੈਨੂੰ ਹਮੇਸ਼ਾ ਡਰ ਲੱਗਿਆ ਰਹਿੰਦਾ ਵੀ ਪਤਾ ਨਹੀਂ ਉਹਦਾ ਕੀ ਬਣੂਗਾ।
ਵੈਸੇ ਮੰਮੀ ਜੀ, ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਜਿੱਥੇ ਤੱਕ ਮੈਨੂੰ ਲੱਗਦਾ ਨਾ, ਦੀਦੀ ਤੇ ਵੀ ਵਕਤ ਦੀ ਮਾਰ ਪੈਂਦਿਆਂ ਨਾ ਦੇਰ ਨਹੀਂ ਲੱਗਣੀ। ਮੈਂ ਨਾ ਜੋਤ ਨੂੰ ਕਿੰਨੇ ਦਿਨਾਂ ਦੀ ਦੇਖ ਰਹੀ ਆ, ਉਹ ਦੀਦੀ ਹੁਣਾਂ ਦੇ ਹੁਣ ਬੱਸੋਂ ਬਾਹਰ ਜਾਈ ਜਾਂਦਾ ਆ।
ਹਾਂ ਸੱਚ, ਜੋਤ ਤੋਂ ਮੈਨੂੰ ਯਾਦ ਆਇਆ, ਅੱਜ ਜਦੋਂ ਮੈਂ ਸੁੱਤੀ ਪਈ ਸੀ, ਬਾਹਰ ਨਿਆਣੇ ਕਾਹਦਾ ਰੌਲਾ ਪਾਈ ਜਾਂਦੇ ਸੀਗੇ?
ਉਹ ਤਾਂ ਮੰਮੀ ਜੀ, ਜੰਨਤ ਨੇ ਨਾ ਜੋਤ ਨੂੰ ਤੁਹਾਡੇ ਪਰਸ 'ਚੋਂ ਪੈਸੇ ਕੱਢਦਿਆਂ ਨੂੰ ਦੇਖ ਲਿਆ ਸੀਗਾ। ਬਸ ਇਸੇ ਗੱਲ ਕਰਕੇ ਜੋਤ ਤੇ ਦੀਦੀ ਗੁੱਸੇ ਹੋ ਰਹੇ ਸੀ ਜੰਨਤ ਨੂੰ।
ਨਾ ਆਹ ਵੱਡੀ ਨੂੰ ਨਾ ਮੈਂ ਕਿੰਨੀ ਵਾਰੀ ਸਮਝਾਇਆ ਵੀ ਤੂੰ ਆ ਚਲਾਕੀਆਂ ਜਿਹੀਆਂ ਕਰਨੀਆਂ ਨਾ ਛੱਡ ਦੇ, ਇਹਨਾਂ ਦਾ ਫਲ ਨਾ ਤੇਰੇ ਜਵਾਕਾਂ ਨੂੰ ਭੁਗਤਣਾ ਪੈ ਜਾਣਾ, ਪਰ ਕਿੱਥੇ, ਇਹ ਹਜੇ ਵੀ ਉਹ ਚਲਾਕੀਆਂ ਨਹੀਂ ਛੱਡਦੀ।
ਮੰਮੀ ਜੀ, ਤੁਸੀਂ ਇਦਾਂ ਕਰੋ, ਤੁਸੀਂ ਆਹ ਸੇਬ ਖਾਓ ਤੇ ਮੈਂ ਨਾ ਥੋੜੇ ਜਿਹੇ ਭਾਂਡੇ ਰਹਿ ਗਏ ਆ, ਮੈਂ ਮਾਂਜ ਕੇ ਆਨੀ ਆ।
ਨਾ ਰੱਬਾ, ਮੈਂ ਤੇਰੇ ਅੱਗੇ ਅਰਦਾਸ ਕਰਦੀ ਆ, ਮੇਰੇ ਇਸ ਘਰ ਦੇ ਕਿਸੇ ਵੀ ਮੈਂਬਰ ਤੇ ਵਕਤ ਦੀ ਮਾਰ ਨਾ ਪਾਈ। ਆ ਬਬਲੀ ਨੂੰ ਵੀ ਮਾੜੀ ਮੋਟੀ ਅਕਲ ਦੇ ਦੀ।
ਨਾ ਆਹ ਕੌਣ ਆਇਆ ਬਾਹਰ? ਆਵਾਜ਼ਾਂ ਆਈ ਜਾਂਦੀਆਂ, ਦੇਖਾਂ ਤਾਂ ਸਹੀ ਕੌਣ ਆਇਆ ਵਾ। ਅੱਛਾ, ਤਾਂ ਮਹਾਰਾਣੀ ਦੇ ਮਾਂ ਪਿਓ ਆਏ ਨੇ। ਕੋਈ ਨਾ, ਆਈ ਜਾਣ ਦੇ, ਮੈਥੋਂ ਨਹੀਂ ਸੇਵਾ ਹੁੰਦੀ ਇਹਨਾਂ ਦੀ। ਮੈਂ ਤਾਂ ਪੈਂਦੀ ਆ ਘੜੀ ਲੰਮੇ।
ਮੰਮੀ ਜੀ ਤੁਸੀਂ? ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂ। ਮੰਮੀ ਜੀ, ਤੁਸੀਂ ਇਸ ਹਾਲਤ ਵਿੱਚ ਵੀ? ਡੈਡੀ ਜੀ, ਜੇ ਆਉਣਾ ਸੀ ਫੋਨ ਤਾਂ ਕਰ ਦਿੰਦੇ।
ਲੈ ਹੁਣ ਸਾਨੂੰ ਆਪਣੀ ਧੀ ਦੇ ਘਰ ਆਉਣ ਵਾਸਤੇ ਵੀ ਫੋਨ ਕਰਨਾ ਪਊਗਾ?
ਆ ਜਾਓ ਮੰਮੀ। ਨਾਲੇ ਹੁਣ ਸਿਹਤ ਕਿੱਦਾਂ ਹੈ ਤੁਹਾਡੀ?
ਬਸ ਪੁੱਤ, ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਮੈਨੂੰ ਮੌਤ ਦੇ ਮੂੰਹ ਚੋਂ ਬਚਾ ਲਿਆ।
ਆ ਜਾਓ ਮੰਮੀ।
ਪੁੱਤ, ਇਹ ਗੱਲ ਦੱਸ ਵੀ ਤੇਰੇ ਹੁਣ ਮੰਮੀ ਕਿਵੇਂ ਨੇ?
ਮੰਮੀ ਤੇ ਡੈਡੀ ਜੀ ਠੀਕ ਨੇ ਹੁਣ।
ਠੀਕ ਹੈ।
ਤੇ ਆ ਜਾਓ ਤੁਸੀਂ, ਕੋਈ ਨਹੀਂ, ਅੰਦਰ ਆ ਜਾਓ, ਬੈਠ ਕੇ ਗੱਲ ਕਰਦੇ ਆਪਾਂ।
ਤੇਰੀ ਮੰਮੀ ਨੂੰ ਤਾਂ ਜਦ ਦਾ ਪਤਾ ਲੱਗਿਆ ਨਾ, ਉਹ ਤਾਂ ਕਹਿੰਦੇ ਮੈਂ ਘਰੇ ਜਾ ਕੇ ਪਤਾ ਲੈ ਕੇ ਆਉਣਾ ਵਾ।
ਆ ਜਾਓ, ਧਿਆਨ।
ਤੁਸੀਂ ਬੈਠੋ ਮੰਮੀ ਜੀ, ਇੱਧਰ ਨੂੰ ਘੁਮਾ
ਇੱਧਰ ਆ।
ਬਿਠਾਓ ਜੀ, ਮੈਂ ਲੈ ਕੇ ਆਈ ਕੁਰਸੀ।
ਹੋਰ ਭੈਣ ਜੀ, ਠੀਕ ਹੋ ਤੁਸੀਂ?
ਭੈਣ ਜੀ ਤੁਸੀਂ?
ਭੈਣ ਜੀ, ਜਦ ਦਾ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਤੁਸੀਂ ਇੱਦਾਂ ਹੋ ਗਏ ਹੋ, ਤੇ ਉੱਦਾਂ ਤਾਂ ਇਹਨੇ ਰੱਟ ਲਾਈ ਹੋਈ ਸੀ ਵੀ ਮੈਂ ਤਾਂ ਘਰੇ ਜਾ ਕੇ ਭੈਣ ਜੀ ਦਾ ਪਤਾ ਲੈ ਕੇ ਆਉਣਾ।
ਮਨਦੀਪ, ਤੂੰ ਇੱਥੇ ਕੀ ਕਰਦੀ ਆਂ ਖੜੀ? ਆਪਣੇ ਮੰਮੀ ਡੈਡੀ ਲਈ ਕੁਝ ਚਾਹ ਪਾਣੀ ਤਾਂ ਲੈ ਕੇ ਆ।
ਮੈਂ ਹਾਂਜੀ ਮੰਮੀ ਲੈ ਕੇ ਆਨੀ ਆ।
ਬਬਲੀ ਕਿੱਥੇ ਆ ਨਾਲੇ?
ਦੀਦੀ ਵੀ ਇੱਥੇ ਹੀ ਨੇ।
ਹਾਂ, ਉਹਨੂੰ ਵੀ ਬੁਲਾ, ਕਿੱਥੇ ਆ ਉਹ?
ਹਾਂਜੀ। ਡੈਡੀ ਪਾਣੀ ਆਲੂ।
ਮਨਦੀਪ, ਐਂ ਕਰ, ਚਾਹ ਬਣਾ ਲਿਆ ਫਟਾਫਟ ਇਹਨਾਂ ਲਈ।
ਹਾਂਜੀ। ਹਾਂਜੀ ਮੰਮੀ, ਮੈਂ ਲੈ ਕੇ ਆਈ।
ਭੈਣ ਜੀ, ਚਾਹ? ਨਹੀਂ ਭੈਣ ਜੀ, ਚਾਹ ਰਹਿਣ ਦਿਓ, ਅਸੀਂ ਘਰੋਂ ਪੀ ਕੇ ਹੀ ਆਏ ਸੀਗੇ। ਅੱਛਾ ਭੈਣ, ਚਾਹ ਰਹਿਣ ਦਿਓ ਭੈਣ ਜੀ, ਅਸੀਂ ਤਾਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨ ਆਏ ਸੀਗੇ।
ਜ਼ਰੂਰੀ ਗੱਲ? ਦੱਸੋ ਵੀਰ ਜੀ, ਕਿਹੜੀ ਜ਼ਰੂਰੀ ਗੱਲ ਕਰਨੀ ਹੈ?
ਭੈਣ ਜੀ, ਗੱਲ ਇਹ ਸੀ, ਮੈਂ ਤੇ ਮਨਦੀਪ ਦੀ ਮਾਂ ਨੇ ਸੋਚਿਆ ਵੀ ਅਸੀਂ ਕਿਉਂ ਨਾ ਮਨਦੀਪ ਨੂੰ ਅਸੀਂ ਆਪਣੇ ਘਰ ਹੀ ਲੈ ਜਾਈਏ। ਇੱਥੇ ਗੋਲਡੀ ਤੇ ਤੁਹਾਡੇ ਤੇ ਬੋਝ ਹੀ ਆ।
ਨਾ ਵੀਰ ਜੀ, ਕੀ ਕਹਿ ਰਹੇ ਹੋ ਤੁਸੀਂ? ਮੰਨਿਆ ਕਿ ਇੱਕ ਟਾਈਮ ਸੀ ਜਦੋਂ ਮੈਂ ਮਨਦੀਪ ਤੇ ਆਪਣੀ ਪੋਤੀ ਨੂੰ ਬੋਝ ਸਮਝਦੀ ਸੀ, ਪਰ ਹੁਣ ਮੇਰਾ ਯਕੀਨ ਕਰੋ, ਮੈਂ ਇਹਨਾਂ ਦੋਨਾਂ ਨੂੰ ਆਪਣੇ ਘਰ ਦੀ ਇੱਜ਼ਤ ਸਮਝਦੀ ਹਾਂ ਤੇ ਮੈਂ ਆਪਣੀ ਇੱਜ਼ਤ ਨੂੰ ਘਰੋਂ ਜਾਣ ਨਹੀਂ ਦੇਣਾ।
ਭੈਣ ਜੀ, ਉਹ ਗੱਲ ਤਾਂ ਠੀਕ ਆ, ਪਰ ਮਨਦੀਪ ਜਿੰਨਾ ਚਿਰ ਤੁਹਾਡੇ ਤੇ ਗੋਲਡੀ ਦੇ ਸਿਰ 'ਤੇ ਬੋਝ ਬਣੀ ਰਹੂਗੀ।
ਕੋਈ ਨਾ ਭੈਣ ਜੀ, ਮੈਂ ਤੇ ਗੋਲਡੀ ਨਾ ਮਨਦੀਪ ਨੂੰ ਤੇ ਜੰਨਤ ਨੂੰ ਤੱਤੀ ਵਾਹ ਵੀ ਨਹੀਂ ਲੱਗਣ ਦੇਵਾਂਗੇ। ਤੁਸੀਂ ਫਿਕਰ ਨਾ ਕਰੋ, ਮੈਂ ਉਹਨਾਂ ਦੋਨਾਂ ਨੂੰ ਇੱਥੋਂ ਜਾਣ ਨਹੀਂ ਦੇਣਾ ਤੇ ਨਾ ਮੇਰੇ ਨਾਲ ਉਹਨਾਂ ਦੇ ਇੱਥੋਂ ਜਾਣ ਦੀ ਗੱਲ ਕਰੋ। ਇਹ ਦੋਵੇਂ ਮੇਰੇ ਪੁੱਤ ਦੀ ਨਿਸ਼ਾਨੀ ਨੇ, ਮੈਂ ਇਹਨਾਂ ਦੋਨਾਂ ਨੂੰ ਆਪਣੇ ਤੋਂ ਦੂਰ ਨਹੀਂ ਕਰ ਸਕਦੀ।
ਭੈਣ ਜੀ, ਉਹ ਗੱਲ ਤਾਂ ਤੁਹਾਡੀ ਅਸੀਂ ਸਮਝਦੇ ਹਾਂ, ਜੇ ਤੁਸੀਂ ਇਹਨਾਂ ਨੂੰ ਸਾਡੇ ਨਾਲ ਭੇਜ ਦਿੰਦੇ ਤਾਂ ਵਧੀਆ ਹੁੰਦਾ।
ਨਾ ਵੀਰ ਜੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਮੈਂ ਕਿਹੜੇ ਮੂੰਹ ਨਾਲ ਤੁਹਾਡੇ ਦੋਨਾਂ ਤੋਂ ਮਾਫੀ ਮੰਗਾਂ। ਮੈਂ ਤਾਂ ਤੁਹਾਡੇ ਦੋਨਾਂ ਨਾਲ ਨਜ਼ਰਾਂ ਵੀ ਨਹੀਂ ਮਿਲਾ ਸਕਦੀ। ਇਸੇ ਕਰਕੇ ਮੈਂ ਭੈਣ ਜੀ ਦਾ ਪਤਾ ਵੀ ਲੈਣ ਨਹੀਂ ਆ ਸਕੀ ਵੀ ਮੈਂ ਕਿਹੜਾ ਮੂੰਹ ਲੈ ਕੇ ਇਹਨਾਂ ਦਾ ਪਤਾ ਲੈਣ ਜਾਊਂਗੀ।
ਕੋਈ ਨਹੀਂ ਭੈਣ ਜੀ, ਤੁਸੀਂ ਮਨਦੀਪ ਨੂੰ ਮੇਰਾ ਪਤਾ ਲੈਣ ਲਈ ਭੇਜ ਦਿੰਦੇ ਸੀ, ਸਾਡੇ ਲਈ ਇੰਨਾ ਹੀ ਬਹੁਤ ਸੀ।
ਨਾ ਵੀਰ ਜੀ, ਤੁਸੀਂ ਤਾਂ ਆਪਣੀ ਧੀ ਦੇ ਰੂਪ ਵਿੱਚ ਮੈਨੂੰ ਹੀਰਾ ਦਿੱਤਾ ਵਾ, ਜਿਹਦਾ ਮੁੱਲ ਮੈਂ ਸਾਰੀ ਉਮਰ ਨਹੀਂ ਪਾ ਸਕੀ। ਮੈਂ ਤੁਹਾਡੇ ਤੋਂ ਨਾ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਆਪਣੇ ਕੀਤਿਆਂ ਦਾ। ਮੈਨੂੰ ਪਹਿਲਾਂ ਹੀ ਬਹੁਤ ਪਛਤਾਵਾ ਵਾ, ਮੈਨੂੰ ਹੋਰ ਸ਼ਰਮਿੰਦਾ ਨਾ ਕਰੋ।
ਨਾ ਭੈਣ ਜੀ, ਤੁਸੀਂ ਸਾਡੇ ਕੋਲ ਮਾਫੀ ਮੰਗ ਕੇ ਸਾਨੂੰ ਸ਼ਰਮਿੰਦਾ ਨਾ ਕਰੋ। ਤੁਸੀਂ ਸਾਡੀ ਧੀ ਤੇ ਦੋਹਤੀ ਨੂੰ ਆਪਣਾ ਸਮਝ ਲਿਆ ਨਾ, ਸਾਡੇ ਲਈ ਇੰਨਾ ਹੀ ਬਹੁਤ ਹੈ।
ਇਹ ਕੀ ਸੱਚ ਹੀ ਕਿਹਾ ਕਿਸੇ ਨੇ, ਜਦੋਂ ਕਿਸੇ ਤੇ ਵਕਤ ਦੀ ਮਾਰ ਪੈਂਦੀ ਹੈ ਨਾ, ਉਦੋਂ ਹੀ ਆਪਣੇ ਗੁਨਾਹਾਂ ਦਾ ਅਹਿਸਾਸ ਹੁੰਦਾ ਆ। ਡੈਡੀ ਜੀ ਲੈ ਲਓ, ਮੈਂ ਚਾਹ ਰੱਖੀ ਹੋਈ ਹੈ ਅੰਦਰ, ਮੈਂ ਬਣਦੀ।
ਨਾ ਪੁੱਤ।
ਨਾ ਵੀਰ ਜੀ, ਕੋਈ ਨਹੀਂ। ਮਨਦੀਪ ਦੇ ਲੋ ਇਹਨੂੰ। ਭੈਣ ਜੀ ਲੋ। ਇੰਨੇ ਉਹ ਚਾਹ ਲੈ ਕੇ ਆਉਂਦੀ, ਇੰਨੇ ਕੋਈ ਨਹੀਂ, ਫਰੂਟ ਖਾਓ ਤੁਸੀਂ। ਲੈ ਦੇਖ ਲੈ ਧੀਏ, ਅੱਜ ਕੱਲ ਤਾਂ ਜ਼ਮਾਨਾ ਹੀ ਬਦਲ ਗਿਆ।
ਨਾ ਮੰਮੀ, ਹੁਣ ਜ਼ਮਾਨੇ ਨੂੰ ਕੀ ਹੋ ਗਿਆ? ਕਿਹੜੀ ਇਹੋ ਜਿਹੀ ਗੱਲ ਹੋ ਗਈ?
ਇੱਕ ਸਾਡੇ ਵੇਲੇ ਜ਼ਮਾਨਾ ਸੀ, ਲੋਕੀ ਨਾ ਆਪਣੀ ਧੀ ਦੇ ਘਰੇ ਪਾਣੀ ਪੀਂਦੇ ਵੀ ਨਾ ਸੰਗਦੇ ਸੀਗੇ। ਹੁਣ ਇੱਕ ਅੱਜ ਕੱਲ ਦਾ ਟਾਈਮ ਹੈ, ਕਿੰਨਾ ਮਾੜਾ ਆ ਗਿਆ।
ਨਾ ਮੰਮੀ, ਹੁਣ ਤੁਸੀਂ ਘਰ ਆਇਆਂ ਨੂੰ ਐਦਾਂ ਜਲੀਲ ਕਰੋਗੇ? ਉਹਨਾਂ ਨੂੰ ਚਾਹ ਤਾਂ ਪੀ ਲੈਣ ਦਿਓ।
ਨਾ ਪੁੱਤ, ਅਸੀਂ ਤਾਂ ਧੀ ਨੂੰ ਮਿਲਣ ਆਏ ਸੀਗੇ, ਮਿਲ ਲਿਆ, ਬਸ ਚੱਲਦੇ ਆਪਾਂ।
ਉਹ ਬੈਠੋ ਅੰਕਲ ਜੀ, ਚਾਹ ਪੀਓ ਤੁਸੀਂ। ਪਤਾ ਨਹੀਂ ਕਿਹੜੇ ਗੁਜਰੇ ਵੇਲੇ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਆ ਪੀਓ ਤੁਸੀਂ ਚਾਹ ਮਾਸੜ ਜੀ।
ਨਾ ਵੀਰ ਜੀ, ਰੁਕ ਕਿਉਂ ਗਏ? ਕੀ ਸੋਚ ਰਹੇ ਹੋ ਤੁਸੀਂ? ਮੈਂ ਹੁਣ ਉੱਦਾਂ ਦੀ ਨਹੀਂ ਰਹੀ। ਮੈਨੂੰ ਪਤਾ ਮੈਂ ਮਨਦੀਪ ਦੇ ਨਾਲ ਬਹੁਤ ਕੁਝ ਕੀਤਾ, ਤੁਹਾਡੇ ਨਾਲ ਵੀ ਮੈਂ ਬਹੁਤ ਬੁਰਾ ਵਰਤਾਓ ਕੀਤਾ, ਪਰ ਮੈਂ ਹੁਣ ਉੱਦਾਂ ਦੀ ਨਹੀਂ ਰਹੀ। ਹੁਣ ਮੈਂ ਕਾਫੀ ਬਦਲ ਗਈ ਹਾਂ। ਇਸ ਵਕਤ ਨੇ ਨਾ ਮੈਨੂੰ ਬਦਲ ਦਿੱਤਾ। ਤੁਸੀਂ ਆ ਖਾਓ, ਕੋਈ ਨਹੀਂ। ਮਨਦੀਪ, ਚਾਹ ਲਿਆ।
ਹਾਂਜੀ।
ਇੱਧਰ ਭੈਣ ਜੀ ਨੂੰ ਵੀ ਦੇ।
ਆ ਲੈ ਲਓ।
ਲੈ ਲਓ ਭੈਣ ਜੀ।
ਉਹ ਯਾਰ, ਤੂੰ ਕੀ ਸੋਚੀ ਜਾਂਦਾ ਯਾਰ?
ਉਹ ਯਾਰ, ਮੈਂ ਤੇਰੇ ਬਾਰੇ ਹੀ ਸੋਚ ਰਿਹਾ ਸੀ। ਆ ਜਿਹੜੇ ਤੇਰੇ ਦੋਸਤ ਨੇ ਨਾ, ਇਹ ਮੈਨੂੰ ਕੁਝ ਠੀਕ ਨਹੀਂ ਲੱਗਦੇ। ਤੂੰ ਇਹਨਾਂ ਨਾਲ ਘੱਟ ਰਿਹਾ ਕਰ।
ਯਾਰ, ਤੂੰ ਫੇਰ ਉਹੀ ਗੱਲਾਂ ਕਰੀ ਜਾਂਦਾ। ਹੁਣ ਜਦ ਉਹਨਾਂ ਨੇ ਆਪਣੇ ਸਾਹਮਣੇ ਆਪਣੇ ਤੋਂ ਮਾਫੀ ਤੱਕ ਮੰਗ ਲਈ, ਹੋਰ ਆਪਾਂ ਨੂੰ ਕੀ ਚਾਹੀਦਾ?
ਯਾਰ, ਮਾਫੀ ਮੰਗਣ ਤੱਕ ਤਾਂ ਠੀਕ ਸੀ, ਪਰ ਮੈਂ ਤੈਨੂੰ ਕਿੱਦਾਂ ਸਮਝਾਵਾਂ, ਇਹਨਾਂ ਦੀ ਦੋਸਤੀ ਤੇਰੇ ਲਈ ਠੀਕ ਨਹੀਂ।
ਯਾਰ, ਤੂੰ ਆਪਣੇ ਦਿਮਾਗ 'ਤੇ ਉਹੀ ਬੋਝ ਪਾਈ ਜਾਂਦਾ। ਮੇਰੇ ਚੰਗੇ ਮਾੜੇ ਲਈ ਮੈਂ ਹੈਗਾ। ਅਸਲ 'ਚ ਉਹ ਮੈਨੂੰ ਸਹੀ ਕਹਿੰਦੇ ਆ ਵੀ ਆਪਣਾ ਸਾਰਿਆਂ ਦਾ ਸਟੈਂਡਰਡ ਤੇਰੇ ਨਾਲ ਮੈਚ ਨਹੀਂ ਕਰਦਾ।
ਯਾਰ ਜੋ ਤੂੰ ਆ ਕੀ ਕਹੀ ਜਾਂਦਾ, ਮੇਰਾ ਉਹਨਾਂ ਦੇ ਸਟੈਂਡਰਡ ਤੋਂ ਕੀ ਲੈਣਾ ਦੇਣਾ?
ਉਹ ਯਾਰ, ਤੇਰੀ ਜੇ ਇਹਨਾਂ ਨਾਲ ਨਹੀਂ ਬਣਦੀ, ਤੂੰ ਤਾਂ ਮੈਨੂੰ ਇਹਨਾਂ ਨਾਲ ਜਾਣ ਤੋਂ ਰੋਕਦਾ। ਅੱਛਾ, ਪਰ ਅਸਲ ਗੱਲ ਤੇ ਇਹ ਆ ਵੀ ਤੂੰ ਸਾਨੂੰ ਸਾਰਿਆਂ ਨੂੰ ਇਕੱਠਾ ਦੇਖ ਕੇ ਨਹੀਂ ਰਾਜੀ।
ਨਾ ਜੋਤ, ਕੀ ਗੱਲ, ਬੜੇ ਗੁੱਸੇ 'ਚ ਲੱਗਦਾ ਏ?
ਯਾਰ, ਗੱਲ ਕੀ ਹੋਣੀ ਆ, ਮੈਨੂੰ ਤੁਹਾਡੇ ਨਾਲ ਰਲਣ ਨੂੰ ਰੋਕਦਾ ਇਹ।
ਨਾ ਯਾਰ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਵਾ, ਇਹ ਬੰਦਾ ਆਪਣੇ ਲੈਵਲ ਦਾ ਹੈ ਨਹੀਂਗਾ, ਤੂੰ ਇਹਨੂੰ ਐਵੇਂ ਹੀ ਸਿਰ ਚੜਾਇਆ ਹੋਇਆ।
ਯਾਰ ਜੋਤ, ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਆ, ਨਾ ਆ, ਨਾ ਆ, ਇਹ ਤੈਨੂੰ ਬਰਬਾਦ ਕਰਨਗੇ ਕਿਸੇ ਦਿਨ।
ਨਾ ਤੂੰ ਤਾਂ ਜਿਵੇਂ ਇਹਨੂੰ ਆਬਾਦ ਕਰ ਰਿਹਾ ਯਾਰ। ਨਾ ਜੋਤ ਯਾਰ, ਤੂੰ ਵੀ ਕਿਹਨੂੰ ਕਿਹਨੂੰ ਮੂੰਹ ਲੈ ਲੈਣਾ? ਕਿਸੇ ਨਾਲ ਦੋਸਤੀ ਕਰਨ ਤੋਂ ਪਹਿਲਾਂ ਨਾ ਆਪਣਾ ਸਟੈਂਡਰਡ ਦੇਖ ਲਿਆ ਕਰ, ਕਿਹੜਾ ਬੰਦਾ ਕਿੱਦਾਂ ਦਾ ਆ।
ਯਾਰ, ਸਹੀ ਕਹਿੰਦੇ ਨੇ ਇਹ ਵੀ ਅਸਲ 'ਚ ਨਾ ਤੂੰ ਸਾਡੇ ਕਾਬਲ ਹੀ ਹੈ ਨਹੀਂਗਾ।
ਨਾ ਜੋਤ, ਆਪਾਂ ਇੰਨੇ ਸਾਲਾਂ ਤੋਂ ਇਕੱਠੇ ਆ, ਹੁਣ ਤੂੰ ਕਹਿੰਦਾ ਮੈਂ ਤੇਰੇ ਕਾਬਲ ਨਹੀਂ ਹੈਗਾ? ਮੈਂ ਤੈਨੂੰ ਫੇਰ ਕਹਿਣਾ, ਤੂੰ ਹਜੇ ਵੀ ਇਹਨਾਂ ਤੋਂ ਆਪਣਾ ਬਚਾਅ ਕਰ ਲਾ।
ਉਹ ਜੋਤ ਛੱਡ ਯਾਰ, ਦੇਖ ਤੈਨੂੰ ਇਹ ਕਿਵੇਂ ਤਰਲੇ ਜੇ ਪਾਈ ਜਾਂਦਾ। ਆਪਾਂ ਚੱਲੀਏ, ਇਹ ਆਪਣੀ ਦੋਸਤੀ ਦੇ ਕਾਬਲ ਨਹੀਂ ਹੈਗਾ ਯਾਰ। ਖੜਾ ਕੀ ਕਰਨਾ, ਚੱਲ ਆ ਯਾਰ, ਖੜਾ ਰਹਿਣਾ ਤੈਨੂੰ ਉੱਥੇ ਹੀ, ਆ ਜਾ।
ਯਾਰ ਜੋਤ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀਗੀ, ਤੂੰ ਮੇਰਾ ਸਾਥ ਛੱਡ ਕੇ ਉਹਨਾਂ ਨਾਲ ਰਲ ਜਾਏਗਾ ਜਿਹੜੇ ਤੈਨੂੰ ਵਿਗਾੜਨ ਤੇ ਤੁਰੇ ਹੋਏ ਆ।
ਦੀਦੀ ਲੇਟੇ ਹੋਏ ਸੀਗੇ, ਮਾੜਾ ਜਿਹਾ ਬਾਹਰ ਆ ਜਾਂਦੇ, ਮੰਮੀ ਹੁਣੀ ਆਏ ਸੀਗੇ।
ਮੰਮੀ ਡੈਡੀ, ਮੇਰੀ ਨਾ ਮਨਦੀਪ ਤਬੀਅਤ ਜੀ ਖਰਾਬ ਸੀਗੀ ਤੇ ਤੂੰ ਦੇਖ ਲਾ, ਕੋਈ ਨਹੀਂ ਆਪਣੇ ਮੰਮੀ ਡੈਡੀ ਨੂੰ।
ਹਾਂ, ਜੇ ਤੁਸੀਂ ਆ ਜਾਂਦੇ ਮਾੜਾ ਜਿਹਾ ਬਾਹਰ, ਨਾਲੇ ਮੰਮੀ ਦਾ ਪਤਾ ਲੈ ਲੈਂਦੇ ਤੁਸੀਂ, ਉਹਨਾਂ ਨੂੰ ਵੀ ਵਧੀਆ ਲੱਗਣਾ ਸੀਗਾ।
ਮਨਦੀਪ, ਮੇਰੀ ਨਾ ਸੱਚੀ ਸਿਰ ਬਹੁਤ ਦਰਦ ਕਰਦਾ ਪਿਆ ਵਾ, ਤੂੰ ਮਾੜਾ ਜਿਹਾ ਦੇਖ ਲਾ। ਦੇਖਦੀ ਹਾਂ ਜੇ ਮੇਰੇ ਕੋਲ ਉੱਠਿਆ ਗਿਆ ਤਾਂ ਮੈਂ ਆ ਜਾਊਂਗੀ, ਠੀਕ ਆ? ਤੂੰ ਚਾਹ ਪਾਣੀ ਪੁੱਛ ਉਹਨਾਂ ਨੂੰ ਉਨੀ ਦੇਰ, ਕੋਈ ਨਾ ਮੈਂ ਦੇਖਦੀ ਹਾਂ।
ਆਈ ਵੱਡੀ, ਮੰਮੀ ਡੈਡੀ ਆਏ ਨੇ। ਨਾ ਮੈਂ ਵਿਹਲੀ ਆ ਇੱਥੇ? ਮੰਮੀ ਡੈਡੀ ਦਾ ਪਤਾ ਲੈ ਲਓ ਆ ਕੇ।
ਮੰਮੀ ਤੁਸੀਂ ਵੀ ਲੈ ਲਓ। ਮੰਮੀ ਲੈ ਲਓ ਹੋਰ।
ਬਸ ਪੁੱਤ।
ਲੈ ਲਓ ਮੰਮੀ ਤੁਸੀਂ ਵੀ।
ਤੁਸੀਂ ਲਓ ਭਾਜੀ ਹੋਰ।
ਲੈ ਲਓ ਇੱਕ।
ਨਹੀਂ ਬਸ ਪੁੱਤ, ਬਸ ਤੇਰੇ ਤੋਂ ਮੈਨੂੰ ਇਹੀ ਉਮੀਦ ਸੀਗੀ। ਆਪਣੀ ਮੰਮੀ ਦੀ ਨਾ ਦਿਲ ਲਾ ਕੇ ਸੇਵਾ ਕਰਨੀ ਆ, ਜਦ ਤੱਕ ਇਹ ਉੱਠਦੇ ਨਹੀਂ ਨਾ ਉਦ ਤੱਕ ਪੂਰੀ ਰੀਝ ਲਾ ਦੇਣੀ ਆ।
ਇਹਦੀ ਸੇਵਾ ਨਾਲ ਹੀ ਵੀਰ ਜੀ ਮੈਂ ਹੁਣ ਤੱਕ ਸਹੀ ਆ, ਮੈਨੂੰ ਬਹੁਤ ਫਰਕ ਪੈ ਗਿਆ। ਜੇ ਮਨਦੀਪ ਨਾ ਨਾ ਹੁੰਦੀ ਤਾਂ ਪਤਾ ਨਹੀਂ ਮੇਰਾ ਕੀ ਹੁੰਦਾ, ਮੈਂ ਉੱਥੇ ਹੀ ਗਿਰੀ ਪਈ ਰਹਿੰਦੀ। ਇਹਨੇ ਹੀ ਮੈਨੂੰ ਚੱਕ ਕੇ ਅੰਦਰ ਪਾਇਆ। ਇਹਦੀ ਸੇਵਾ ਨਾਲ ਹੀ ਮੈਨੂੰ ਇੱਦਾਂ ਲੱਗਦਾ ਵਾ ਕਿ ਮੈਂ ਫੇਰ ਉੱਠ ਕੇ ਤੁਰਨ ਲੱਗ ਜੂੰਗੀ। ਨਾ ਮਨਦੀਪ, ਆਪਣੇ ਮੰਮੀ ਡੈਡੀ ਨੂੰ ਆਪਣੇ ਕਮਰੇ 'ਚ ਹੀ ਲੈ ਜਾਂਦੀ। ਕਈ ਵਾਰੀ ਮਾਂ-ਬਾਪ ਨੇ ਸੌ ਦੁੱਖ ਸੁੱਖ ਫੋਲਣਾ ਹੁੰਦਾ।
ਨਾ ਭੈਣ ਜੀ, ਬਸ ਤੁਸੀਂ ਆਪਣੀ ਸਾਡੀ ਧੀ ਨੂੰ ਆਪਣੀ ਧੀ ਬਣਾ ਲਿਆ ਨਾ, ਅਸੀਂ ਇਹਨਾਂ ਕੋਈ ਦੁੱਖ ਸੁੱਖ ਨਹੀਂ ਫੋਲਣਾ। ਬਸ ਅਸੀਂ ਟੈਨਸ਼ਨ ਫਰੀ ਹੈ।
ਹਾਂਜੀ ਭੈਣ ਜੀ, ਅੱਜ ਤੁਹਾਨੂੰ ਤੇ ਆਪਣੀ ਧੀ ਨੂੰ ਖੁਸ਼ ਦੇਖ ਕੇ ਨਾ ਸਾਡਾ ਸਾਰੇ ਬੋਝ ਉਤਰ ਗਿਆ।
ਉਹ ਤਾਂ ਹੈ ਭੈਣ ਜੀ। ਨਾ ਮਨਦੀਪ, ਬਬਲੀ ਕਿੱਥੇ ਆ? ਉਹ ਹਜੇ ਤੱਕ ਆਈ ਕਾਤੇ ਨਹੀਂ?
ਮੰਮੀ ਜੀ, ਮੈਂ ਗਈ ਸੀ ਦੀਦੀ ਨੂੰ ਬੁਲਾਉਣ, ਉਹਨਾਂ ਦੀ ਤਬੀਅਤ ਨਾ ਠੀਕ ਨਹੀਂ ਹੈਗੀ, ਕਮਰੇ 'ਚ ਹੀ ਸੀਗੇ ਉਹ।
ਨਾ ਮੈਂ ਇਹਦਾ ਕੀ ਕਰਾਂ, ਜਦੋਂ ਵੀ ਕਿਸੇ ਨੇ ਘਰ 'ਚ ਆਉਣਾ ਹੁੰਦਾ ਨਾ, ਇਹਦੀ ਤਬੀਅਤ ਪਹਿਲਾਂ ਖਰਾਬ ਹੋ ਜਾਂਦੀ ਆ।
ਕੋਈ ਨਹੀਂ ਭੈਣ ਜੀ, ਬਬਲੀ ਤੇ ਮਨਦੀਪ 'ਚ ਕੋਈ ਫਰਕ ਥੋੜ੍ਹੀ ਹੈ। ਜੇ ਉਹ ਤੋਂ ਨਹੀਂ ਆ ਹੁੰਦਾ ਤਾਂ ਅਸੀਂ ਜਾ ਆਉਂਦੇ ਹਾਂ।
ਜਮਾਂ ਹੀ ਨਾ ਇਸ ਢੀਠ ਦਾ ਨਾ ਸਰਿਆ ਹੀ ਪਿਆ। ਪਤਾ ਨਹੀਂ ਇਸ ਬਬਲੀ ਨੂੰ ਕਦੋਂ ਅਕਲ ਆਣੀ ਆ।
ਦੀਦੀ ਜੀ, ਮੰਮੀ ਆਏ ਸੀਗੇ।
ਕੀ ਹੋਇਆ ਬਬਲੀ ਪੁੱਤ?
ਆਂਟੀ ਤੁਸੀਂ?
ਮਨਦੀਪ ਦੱਸਦੀ ਆ ਤੂੰ ਵੀ ਬਿਮਾਰ ਹੋਏਗੀ।
ਨਹੀਂ ਨਹੀਂ ਅੰਕਲ ਜੀ, ਉਹ ਬਸ ਮੇਰਾ ਨਾ ਬੀਪੀ ਘੱਟ ਜਾਂਦਾ, ਸਿਰ ਜਿਹਾ ਬਹੁਤ ਦਰਦ ਕਰਦਾ ਸੀ। ਬੈਠੋ ਆਂਟੀ ਜੀ ਤੁਸੀਂ, ਇਹਨੂੰ ਸਾਈਡ ਤੇ ਕਰ ਦਿਓ। ਧਿਆਨ ਨਾਲ, ਧਿਆਨ ਨਾਲ। ਠੀਕ ਹੋ ਆਂਟੀ ਜੀ?
ਹਾਂ ਪੁੱਤ, ਅਸੀਂ ਵੀ ਠੀਕ ਹਾਂ, ਬਸ ਇਹ ਤਾਂ ਭੈਣ ਜੀ ਦਾ ਪਤਾ ਲੈਣ ਆਏ ਸੀ। ਮਨਦੀਪ ਨੇ ਦੱਸਿਆ ਕਿ ਤੂੰ ਵੀ ਠੀਕ ਨਹੀਂ ਹੈਗੀ।
ਨਹੀਂ ਨਹੀਂ ਆਂਟੀ, ਮੈਂ ਤਾਂ ਠੀਕ ਹਾਂ, ਬਸ ਉਹ ਵੈਸੇ ਹੀ ਅੱਜ ਸਿਰ ਪੀੜ ਜਿਹੀ ਹੋ ਗਈ ਤੇ ਮੈਂ ਪੈ ਗਈ ਘੜੀ ਕੁ ਲੰਮੇ ਬਸ।
ਭੈਣ ਜੀ ਵੀ ਦੇਖੋ ਨਾ, ਦਿਨਾਂ 'ਚ ਹੀ ਪੈ ਗਏ ਮੰਜੇ ਤੇ।
ਹਾਂਜੀ ਅੰਕਲ, ਉਹ ਬਾਥਰੂਮ 'ਚ ਪੈਰ ਫਿਸਲ ਗਿਆ ਤੇ ਬਸ ਕਮਰ ਦਾ ਕਹਿੰਦੇ ਡਾਕਟਰ ਕਹਿੰਦੇ ਪਤਾ ਨਹੀਂ ਮਣਕਣਾ ਮੁਣਕਣਾ ਹਿੱਲ ਗਿਆ, ਤੇ ਹੁਣ ਸਗੋਂ ਉੱਠਿਆ ਹੀ ਨਹੀਂ ਜਾਂਦਾ ਉਹਨਾਂ।
ਹਾਂ ਪੁੱਤ, ਅੱਜ ਭੈਣ ਜੀ ਦਾ ਰਵੱਈਆ ਮਨਦੀਪ ਦੇ ਪ੍ਰਤੀ ਦੇਖ ਕੇ ਨਾ ਕਾਲਜੇ ਠੰਡ ਪੈ ਗਈ।
ਹਾਂਜੀ ਆਂਟੀ ਜੀ, ਉਹ ਤਾਂ ਹੈ। ਨਾਲੇ ਮਨਦੀਪ ਨੂੰ ਨਿੱਕੇ ਦਾ ਇੰਸ਼ੋਰੈਂਸ ਵੀ ਮਿਲਣ ਵਾਲਾ। ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ ਆ ਤੇ ਰਵੱਈਆ ਕਿਹਦਾ ਕਿਹਦਾ ਨਹੀਂ ਬਦਲਦਾ।
ਹਾਂ ਪੁੱਤ, ਜ਼ਿੰਦਗੀ 'ਚ ਨਾ ਇੱਜ਼ਤ ਪਾਉਣ ਲਈ ਪੈਸਾ ਬਹੁਤ ਜ਼ਰੂਰੀ ਹੈ।
ਜੇ ਬੰਦੇ ਦੀ ਜੇਬ 'ਚ ਪੈਸਾ ਨਹੀਂ ਨਾ ਹੈਗੇ ਤੇ ਰਿਸ਼ਤਾ ਵੀ ਕੋਈ ਨਹੀਂ ਹੈਗਾ।
ਹਾਂ ਪੁੱਤ, ਅਸੀਂ ਤਾਂ ਤੇਰਾ ਤੇ ਗੋਲਡੀ ਦਾ ਦੇਣਾ ਨਹੀਂ ਦੇ ਸਕਦੇ, ਜਿਹੜੇ ਮਨਦੀਪ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜੇ ਅੱਜ ਸਾਡੀ ਧੀ ਇਸ ਘਰ 'ਚ ਵੱਸਦੀ ਪਈ ਆ ਨਾ, ਉਹ ਤੁਹਾਡੇ ਦੋਨਾਂ ਕਰਕੇ ਆ।
ਮਨਦੀਪ, ਤੂੰ ਇੱਥੇ ਖੜੀ ਆ, ਚਾਹ ਹੀ ਬਣਾ ਲਾ ਆਂਟੀ ਹੋਣਾ ਵਾਸਤੇ, ਨਾਲੇ ਮੈਂ ਵੀ ਕੱਪ ਪੀ ਲੂੰਗੀ।
ਨਾ ਪੁੱਤ, ਅਸੀਂ ਤਾਂ ਕਦ ਦੇ ਆਏ ਹੋਏ ਆ, ਭੈਣ ਜੀ ਕੋਲ ਬੈਠੇ ਸੀਗੇ, ਚਾਹ ਤਾਂ ਅਸੀਂ ਪੀ ਲਈ ਆ, ਬਸ ਅਸੀਂ ਸਾਨੂੰ ਇਜਾਜ਼ਤ ਦਿਓ।
ਅੱਛਾ।
ਸ਼ੁਕਰ ਆ ਗਏ। ਨਾ ਮੈਂ ਤੇ ਸਰਦਾਰ ਜੀ ਨੇ ਤਾਂ ਇਹਦਾ ਬਥੇਰਾ ਸਾਥ ਦਿੱਤਾ, ਪਰ ਤੁਸੀਂ ਆਪਣੀ ਧੀ ਨੂੰ ਤਾਂ ਇੱਕ ਵਾਰੀ ਪੁੱਛ ਲੈਂਦੇ ਕਿ ਉਹ ਆਪਣੇ ਜੇਠ ਜਠਾਣੀ ਦਾ ਕੀ ਗੁਣ ਗਾਉਂਦੀ ਆ। ਉਹਨੇ ਤਾਂ ਸਾਡੇ ਨਾਲ ਇਹੋ ਜਿਹੀ ਕੀਤੀ ਜਿਹੜੀ ਕੋਈ ਗਲੀ ਦੇ ਕੁੱਤੇ ਨਾਲ ਵੀ ਨਹੀਂ ਕਰਦਾ।
ਚੰਗਾ ਮੰਮੀ, ਧਿਆਨ ਰੱਖਿਓ ਤੁਸੀਂ ਆਪਣਾ।
ਚੰਗਾ ਮਨਦੀਪ, ਤੇਰੀ ਸੱਸ ਵੱਲੋਂ ਤਾਂ ਦੇਖ ਕੇ ਸਾਨੂੰ ਬੇਫਿਕਰ ਹੀ ਆ, ਲੇਕਿਨ ਬਬਲੀ ਨੂੰ ਦੇਖ ਕੇ ਥੋੜ੍ਹਾ ਅਜੀਬ ਜਿਹਾ ਲੱਗਿਆ। ਉਹ ਤੇਰੇ ਨਾਲ ਠੀਕ ਰਹਿੰਦੀ ਆ?
ਹਾਂਜੀ ਮੰਮੀ, ਠੀਕ ਰਹਿੰਦੇ ਨੇ। ਉਹ ਤਬੀਅਤ ਦੀਦੀ ਨਾ 2-3 ਦਿਨ ਹੋ ਗਏ ਠੀਕ ਨਹੀਂ ਹੈਗੀ, ਤਾਂ ਕਰਕੇ ਲੇਟੇ ਹੋਏ ਸੀਗੇ।
ਉਹ ਤੂੰ ਫਿਕਰ ਕਾਹਨੂੰ ਕਰਦੀ ਹੈ? ਆਪਣੀ ਧੀ ਤਾਂ ਇੰਨੀ ਸਿਆਣੀ ਹੈ, ਜਿਹਨੇ ਆਪਣੀ ਸੱਸ ਨੂੰ ਬਦਲ ਲਿਆ, ਠੀਕ ਹੈ, ਉਵੇਂ ਉਹਨੇ ਸਾਰਿਆਂ ਦੇ ਦਿਲ 'ਚ ਵਸ ਜਾਣਾ ਵਾ।
ਚੰਗਾ ਪੁੱਤ, ਹੁਣ ਅਸੀਂ ਚੱਲਦੇ ਹਾਂ, ਫੇਰ ਮਾਰਾਂਗੇ ਗੇੜਾ। ਤੂੰ ਆਪਣੀ ਸੱਸ ਦੇ ਚੰਗੀ ਤਰ੍ਹਾਂ ਸੇਵਾ ਕਰਨੀ ਹੈ।
ਹਾਂਜੀ।
ਨਾ ਸਰਦਾਰ ਜੀ ਬੈਠੇ ਆ।
ਦੱਸ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੱਸ, ਕੀ ਗੱਲ ਕਰਨੀ ਆ?
ਮੇਰੀ ਗੱਲ ਸੁਣੋ, ਆ ਮਨਦੀਪ ਵੱਲ ਵੇਖਿਆ ਤੁਸੀਂ, ਕਿੱਡੀ ਮਤਲਬੀ ਨਿਕਲੀ ਆ।
ਨਾਲੇ ਮੈਨੂੰ ਇਹ ਗੱਲ ਦੱਸ, ਤੈਨੂੰ ਕੋਈ ਬੰਦਾ ਚੰਗਾ ਲੱਗਦਾ ਹੈ?
ਸਰਦਾਰ ਜੀ, ਮੇਰੀ ਗੱਲ ਤਾਂ ਧਿਆਨ ਨਾਲ ਸੁਣ ਲਿਆ ਕਰੋ, ਤੁਸੀਂ ਮੇਰੇ ਪਿੱਛੇ ਪੈ ਜਾਂਦੇ ਆ।
ਹਾਂ, ਤੂੰ ਹੀ ਪਹਿਲਾਂ ਦੱਸ ਕੀ ਕਹਿਨੀ ਆ।
ਨਾ ਕੀ ਗੱਲ ਆ, ਮਨਦੀਪ ਦੇ ਜਿਹੜੇ ਇੰਸ਼ੋਰੈਂਸ ਦੇ ਪੈਸੇ, ਤੁਸੀਂ ਫਟਾਫਟ ਉਹਨਾਂ ਵੱਲ ਭੱਜੇ ਗਏ ਆ ਦੱਸਣ ਉਹਨੂੰ ਵੀ ਤੇਰੀ ਇੰਸ਼ੋਰੈਂਸ ਮਿਲਣੀ ਆ।
ਉਹ ਤੇ ਬਬਲੀ, ਹੁਣ ਉਹਦੇ ਇੰਸ਼ੋਰੈਂਸ ਦੇ ਪੈਸੇ ਸੀ, ਉਹਨੇ ਹੀ ਦੱਸਣਾ ਸੀ, ਉਹਨੇ ਹੀ ਮਿਲਣੇ ਨੇ, ਇਹਦੇ 'ਚ ਕਿਹੜੀ ਗੱਲ ਆ?
ਉਹ ਆਹੀ ਤਾਂ ਮੈਂ ਕਹੀ ਜਾਂਦੀ ਆ ਵੀ ਤੁਸੀਂ ਤਾਂ ਹਰ ਵੇਲੇ ਉਹਦੇ ਨਾਲ ਖੜੇ ਹੋ, ਉਹਦੇ ਸਾਰੇ ਕੰਮ ਕਰਾਏ ਉਹਦੇ, ਪਰ ਉਹਨੇ ਆਪਣੇ ਵਾਸਤੇ ਅੱਜ ਤੱਕ ਕੀ ਕੀਤਾ ਵਾ?
ਨਾ ਤੂੰ ਮੇਰੇ ਨਾਲ ਨਾ ਸਾਰੀ ਦਿਹਾੜੀ ਭਕਾਈ ਨਾ ਮਾਰੀ ਜਾਇਆ ਕਰ। ਉਹ ਇਸ ਪਰਿਵਾਰ ਦਾ ਹਿੱਸਾ ਆ, ਉਹਦੇ ਲਈ ਨਹੀਂ ਕਰਨਾ ਤਾਂ ਹੋਰ ਕਿਹਦੇ ਲਈ ਕਰਨਾ? ਨਾਲੇ ਮੈਨੂੰ ਦੱਸ, ਤੇਰਾ ਲਾਡਲਾ ਕਿੱਥੇ ਆ? ਤੂੰ ਤਾਂ ਕਹਿੰਦੀ ਸੀ ਮੈਂ ਬੜਾ ਉਹਦਾ ਧਿਆਨ ਰੱਖੂੰਗੀ, ਕਿੱਥੇ ਆ ਉਹ?
ਉਹ ਅਜੇ ਨਹੀਂ ਆਇਆ, ਆਪਣੇ ਦੋਸਤਾਂ ਨਾਲ ਹੀ ਗਿਆ ਹੋਣਾ ਵਾ ਕਿਤੇ।
ਔਰ ਟਾਈਮ ਦੇਖ ਲੈ ਕੀ ਹੋ ਗਿਆ। ਅੱਜ ਮੈਂ ਵੀ ਦੇਖਦਾ ਕਿਹੜੇ ਲੰਡਰ ਦੋਸਤਾਂ ਨਾਲ ਅੱਧੀ ਰਾਤ ਤੱਕ ਘੁੰਮਦਾ ਰਹਿੰਦਾ ਆ ਉਹ।
ਤੁਸੀਂ ਐਵੇਂ ਨਾ ਮੁੰਡੇ ਦੇ ਮਗਰ ਪਿਆ ਰਿਹਾ ਕਰੋ, ਹੋਰ ਵੀ ਹੈਗੇ ਉਹਦੇ ਨਾਲ ਮੁੰਡੇ।
ਮੈਂ ਹੋਰਾਂ ਤੋਂ ਕੀ ਲੈਣਾ ਦੇਣਾ ਵਾ? ਮੈਨੂੰ ਤਾਂ ਇਹਦੇ ਤੱਕ ਹੀ ਮਤਲਬ ਆ। ਮੈਂ ਉਹਦੇ ਬਾਕੀ ਦੋਸਤਾਂ ਤੋਂ ਕੀ ਲੈਣਾ ਦੇਣਾ? ਜਦੋਂ ਦੇਖਿਆ ਐਵੇਂ ਇਹਦੀ ਤਰਫਦਾਰੀ ਕਰਦੀ ਰਹਿੰਦੀ ਹੈ।
ਉਹ ਆ ਜਾਂਦਾ ਗੋਲਡੀ ਉਹ ਹੁਣੇ, ਪਤਾ ਨਹੀਂ ਕਿਉਂ ਤੁਸੀਂ ਗਰਮ ਹੋਏ ਰਹਿੰਦੇ ਆ।
ਗਰਮ ਨਾ ਹੋਵਾਂ ਹੋਰ ਕੀ ਕਰਾਂ? ਤੂੰ ਜਦੋਂ ਦੇਖੋ ਉਹਦੀ ਤਰਫਦਾਰੀ ਕਰਦੀ ਰਹਿੰਦੀ ਆ। ਨਾਲੇ ਤੈਨੂੰ ਮੈਂ ਪਿਛਲੀ ਵਾਰ ਵੀ ਕਿਹਾ ਸੀ, ਜੇ ਉਹਨੇ ਹੁਣ ਗਲਤੀ ਕੀਤੀ ਨਾ, ਤੂੰ ਸਾਡੇ ਵਿੱਚ ਨਹੀਂ ਆਉਣਾ। ਹੁਣ ਉਹਨੂੰ ਅੱਜ ਮੈਂ ਹੀ ਦੇਖਦਾ ਵੀ ਉਹ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਅੱਜ ਉਹਨੂੰ ਮੈਂ ਹੀ ਲੈ ਕੇ ਆਉਣਾ ਆ।
ਇੱਕ ਤਾਂ ਮੇਰੀ ਪੂਰੀ ਗੱਲ ਵੀ ਨਹੀਂ ਸੁਣੀ ਤੇ ਜਵਾਕ ਦੇ ਮਗਰ ਪੈ ਗਏ। ਇੱਕ ਤਾਂ ਮੁੰਡੇ ਨੇ ਬੜਾ ਸਤਾਇਆ ਪਿਆ, ਪਤਾ ਨਹੀਂ ਸਾਰਾ ਦਿਨ ਕੀ ਕਰਦਾ ਰਹਿੰਦਾ ਵਾ, ਘਰੇ ਹੀ ਨਹੀਂ ਵੜਦਾ। ਚੱਲ ਕੋਈ ਨਹੀਂ, ਸਰਦਾਰ ਜੀ ਨੇ ਕਿਹੜਾ ਮੇਰੀ ਗੱਲ ਸੁਣੀ ਆ, ਪਰ ਮੈਂ ਮਨਦੀਪ ਨਾਲ ਤਾਂ ਆਪਣੀ ਗੱਲ ਕਰ ਸਕਦੀ ਆ ਨਾ। ਮਨਦੀਪ,
ਤੁਸੀਂ ਦੀਦੀ ਸੀ ਕੁਝ ਚਾਹੀਦਾ ਸੀ ਤੁਹਾਨੂੰ?
ਨਹੀਂ ਨਹੀਂ, ਮੈਂ ਕੀ ਗੱਲ, ਆ ਨਹੀਂ ਸਕਦੀ?
ਨਹੀਂ ਨਹੀਂ ਦੀਦੀ, ਬੈਠੋ।
ਹਾਂ, ਬਹਿ ਤਾਂ ਜਾਂਦੀ ਆ ਮੈਂ। ਮਨਦੀਪ, ਜੇ ਗੁੱਸਾ ਨਾ ਕਰੇ ਤਾਂ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀਗੀ।
ਹਾਂਜੀ ਦੀਦੀ, ਦੱਸੋ।
ਕਿਵੇਂ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੈਨੂੰ ਤਾਂ ਪਤਾ ਹੀ ਆ ਵੀ ਤੇਰੇ ਵੀਰ ਜੀ ਦਾ ਕੰਮ ਬਹੁਤ ਡਾਊਨ ਜਾ ਰਿਹਾ ਵਾ। ਉਹਨਾਂ ਨੇ ਨਾ ਦੋ ਕੁ ਪੇਮੈਂਟਾਂ ਕਰਨੀਆਂ ਸੀ ਤੇ ਮੈਂ ਕਹਿੰਦੀ ਸੀ ਜੇ ਤੂੰ ਹੈਲਪ ਕਰ ਦਿੰਦੀ ਥੋੜ੍ਹੀ ਜਿਹੀ ਤਾਂ।
ਨਾ ਦੀਦੀ ਜੀ, ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ? ਹੁਣ ਤਾਂ ਮੈਂ ਦੁਕਾਨ ਤੋਂ ਵੀ ਛੁੱਟੀ ਲੈ ਰੱਖੀ ਆ, ਮੈਨੂੰ ਉੱਥੋਂ ਵੀ ਨਹੀਂ ਕੁਝ ਮਿਲਣਾ ਹੁਣ ਤਾਂ।
ਨਹੀਂ ਮਨਦੀਪ, ਮੈਂ ਉਹ ਨਹੀਂ ਕਹਿ ਰਹੀ, ਮੈਨੂੰ ਤਾਂ ਕਹਿਣ ਲੱਗਿਆਂ ਵੀ ਸ਼ਰਮ ਆਉਂਦੀ ਆ। ਮੈਂ ਕਹਿੰਦੀ ਸੀ ਵੀ ਜਿਹੜੇ ਤੇਰੇ ਇੰਸ਼ੋਰੈਂਸ ਵਾਲੇ ਪੈਸੇ ਆ, ਜੇ ਉਹਨਾਂ 'ਚੋਂ ਮਦਦ ਕਰ ਦਿੰਦੀ ਤਾਂ ਸਾਡੀ ਵੀ ਬਾਜ਼ਾਰ 'ਚ ਇੱਜ਼ਤ ਬਣੀ ਰਹਿੰਦੀ।
ਦੀਦੀ, ਉਹਨਾਂ ਪੈਸਿਆਂ 'ਚੋਂ?
ਨਹੀਂ ਮਨਦੀਪ, ਜੇ ਤੇਰੀ ਮਰਜ਼ੀ ਆ ਤਾਂ ਵੇਖ ਲਾ, ਮੈਂ ਧੱਕਾ ਨਹੀਂ ਕਰਦੀ ਤੇਰੇ ਨਾਲ। ਬਾਕੀ ਜੇ ਤੇਰਾ ਮਨ ਹੋਇਆ ਤਾਂ ਸਾਨੂੰ ਦੱਸ ਦੀ।
ਕੋਈ ਨਹੀਂ ਦੀਦੀ, ਮੈਨੂੰ ਥੋੜ੍ਹਾ ਜਿਹਾ ਨਾ ਟਾਈਮ ਦਿਓ, ਮੈਂ ਤੁਹਾਨੂੰ ਸਵੇਰੇ ਨਾ ਸੋਚ ਕੇ ਦੱਸਦੀ ਹਾਂ।
ਕੋਈ ਨਾ ਮਨਦੀਪ, ਤੂੰ ਸੋਚ ਕੇ ਦੱਸ ਦੀ, ਪਰ ਸੋਚਣ ਤੋਂ ਪਹਿਲਾਂ ਨਾ ਇੰਨਾ ਸੋਚ ਲਈ ਵੀ ਜਿਹਨੇ ਤੇਰੀ ਧੀ ਵਾਸਤੇ ਜਾਂ ਤੇਰੇ ਵਾਸਤੇ ਇੰਨਾ ਕੁਛ ਕੀਤਾ, ਉਹਨੂੰ ਤੇਰੇ ਸਾਥ ਦੀ ਲੋੜ ਆ। ਚੱਲ ਚੰਗਾ ਮਨਦੀਪ, ਮੈਂ ਚੱਲਦੀ ਹਾਂ, ਬਾਕੀ ਤੂੰ ਸਵੇਰੇ ਦੱਸ ਦੀ।
ਚੱਲ ਮਨਦੀਪ, FD ਕਰਾਉਣ ਤੋਂ ਪਹਿਲਾਂ ਜਿਹੜਾ ਕੁਝ ਸਾਡੇ ਹੱਥ ਆ ਜਾਵੇ ਉਹੀ ਚੰਗਾ।
ਚੱਲ ਅੰਦਰ।
ਹਾਏ ਹਾਏ, ਜੋ ਕੀ ਹੋ ਗਿਆ? ਕਾਹਤੋਂ ਧੱਕੇ ਮਾਰੀ ਜਾਂਦੇ ਮੁੰਡੇ ਨੂੰ?
ਆ ਲਿਆਂਦਾ ਤੇਰਾ ਲਾਡਲਾ, ਜਿਹਦੀਆਂ ਤਾਰੀਫਾਂ ਕਰਦੀ ਥੱਕਦੀ ਨਹੀਂ ਸੀ ਨਾ, ਆ ਨਸ਼ੇ ਕਰਨ ਲੱਗ ਗਿਆ ਨਸ਼ੇ, ਆ ਨਸ਼ੇ ਕਰਨ ਲੱਗ ਗਿਆ ਨਸ਼ੇ। ਸਾਂਭ ਕੇ ਰੱਖ ਇਹਨੂੰ ਹੁਣ।